ਪਲ ਪਲ ਦੀ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਪਰ ਮਨ ਬਹੁਤ ਦੁਖੀ ਆ। ਖਬਰ ਦੇਣ ਵਾਸਤੇ ਜੀ ਨਹੀਂ ਕਰਦਾ ਸੀ, ਪਰ ਆਉਣਾ ਪਿਆ, ਦੱਸਣਾ ਪੈਂਦਾ ਹਾਲਾਤ ਕਿਹੋ ਜਿਹੇ ਨੇ ਚੱਲ ਰਹੇ ਨੇ, ਜਿਹੜੇ ਹਾਲਾਤ ਨਾਜ਼ੁਕ ਬਣੇ ਹੋਏ ਨੇ। ਵੀਰ ਨੇ ਅਰਦਾਸਾਂ ਬੇਨਤੀਆਂ ਜ਼ਰੂਰ ਕਰਿਓ। ਵੇਖੋ, ਵੱਡੇ ਵੱਡੇ ਲੀਡਰ ਵੀ ਪਹੁੰਚ ਰਹੇ ਨੇ ਹਾਂ ਹਾਲਾਤ ਜਾਣਨ ਦੇ ਵਾਸਤੇ ਇੱਥੇ ਚੱਲ ਰਿਹਾ, ਕਿਉਂਕਿ ਤੁਹਾਡੇ ਤੱਕ ਪਹੁੰਚਾਉਣਾ ਜ਼ਰੂਰ ਚਾਹੀਦਾ ਹਰ ਖਬਰ ਨੂੰ। ਪਰ ਮੈਂ ਇਹ ਵੀ ਜ਼ਰੂਰ ਕਹਿਣਾ ਕਿ ਅੱਜ ਕੋਈ ਲਾਇਕ ਕਮੈਂਟ ਲੈਣ ਦਾ ਸਮਾਂ ਨਹੀਂ, ਪਰ ਫਿਰ ਵੀ ਮੈਨੂੰ ਬੇਨਤੀ ਕਰਨੀ ਪਊਗੀ ਕਿ ਸ਼ੇਅਰ ਜ਼ਰੂਰ ਕਰੋ, ਦੱਬ ਕੇ ਸ਼ੇਅਰ ਕਰੋ, ਉਹਨਾਂ ਭੈਣ ਭਰਾਵਾਂ ਤੱਕ ਪਹੁੰਚਾਓ ਜਿਹੜੇ ਉਸ ਵੀਰ ਦੇ ਗੀਤ ਸੁਣਦੇ ਰਹੇ ਨੇ, ਉੱਥੋਂ ਤੱਕ ਜਾਂਦੇ ਰਹੇ ਨੇ। ਪਰ ਨਾਲ ਮੈਂ ਇਹ ਵੀ ਜ਼ਰੂਰ ਕਹਿਣਾ ਕਿ ਅਫਵਾਹਾਂ ਨਾ ਫੈਲਾਓ, ਕਿਉਂਕਿ ਬਹੁਤ ਸਾਰੇ ਗਲਤ ਤਰੀਕੇ ਨਾਲ ਲਿਖ ਲਏ ਆ ਕਿ ਉਹ ਇੱਥੇ ਨਹੀਂ ਰਿਹਾ, ਗੱਲਬਾਤ ਨਹੀਂ ਹੋਈ। ਪਰ ਤੁਹਾਨੂੰ ਪਲ ਪਲ ਦੀ ਖਬਰ ਦਿੱਤੀ ਜਾ ਰਹੀ ਹੈ। ਪਰ ਸਾਰੇ ਭੈਣ ਭਰਾਵਾਂ ਨੂੰ ਵੇਖੋ ਆ ਰਹੇ ਨੇ, ਜਿਸ ਤਰੀਕੇ ਦੇ ਨਾਲ ਵੀਡੀਓ ਵੇਖੋ, ਬਹੁਤ ਉਹਨਾਂ ਦੇ ਜਾਣਕਾਰ ਚਾਹਣ ਵਾਲੇ ਆ ਰਹੇ ਨੇ। ਇੱਧਰ ਵੀ ਤੁਸੀਂ ਦੇਖੋ, ਬਹੁਤ ਸਾਰਾ ਇਕੱਠ ਆ ਜਿੱਥੇ ਲੋਕ ਆ ਰਹੇ ਨੇ, ਪਹੁੰਚ ਰਹੇ ਨੇ। ਪਰ ਸਾਨੂੰ ਦੇਖਣਾ ਹੀ ਪਊਗਾ, ਕਿਉਂਕਿ ਹਾਲਾਤ ਆ ਜਿਹੜੇ ਉਹ ਸਹੀ ਨਹੀਂ ਦਿਸ ਰਹੇ। ਕਿਤੇ ਨਾ ਕਿਤੇ ਲੱਗਦਾ ਵੀ ਕੋਈ ਉਹੋ ਜਿਹੀ ਗੱਲ ਨਾ ਵਾਪਰੇ, ਅਸੀਂ ਤੇ ਇਹ ਚਾਹੁੰਦੇ ਆ। ਪਰ ਫਿਰ ਵੀ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਉਹ ਦੂਜੋਂ ਵੀ ਆਈਆਂ ਫਲਾਈਆਂ, ਪਰ ਇਹ ਹਜੇ ਕੁਝ ਪਤਾ ਨਹੀਂ ਲੱਗ ਸਕਿਆ ਕਿ ਕੀ ਬਣੂਗਾ, ਕੀ ਨਹੀਂ ਬਣੂਗਾ। ਪਰ ਸਾਡਾ ਫਰਜ਼ ਹੈ, ਅੱਜ ਬਹੁਤ ਸਾਰੇ ਹੋਰ ਵੀ ਆਏ ਹੋਏ ਨੇ ਪੱਤਰਕਾਰ, ਉਹ ਵੀ ਗੱਲਬਾਤ ਕਰ ਰਹੇ ਨੇ। ਪਰ ਇੱਕ ਫੋਨ ਆ ਗਿਆ, ਇੱਕ ਮਿੰਟ ਰੋਕ ਲੈ, ਰੋਕ ਲੈ। ਸ਼ਾਇਦ ਹਸਪਤਾਲ ਦੇ ਅੰਦਰੋਂ ਹੀ ਫੋਨ ਆਇਆ। ਹਾਂ, ਹਸਪਤਾਲ ਦੇ ਅੰਦਰੋਂ ਹੀ ਫੋਨ ਆਇਆ। ਦੋ ਮਿੰਟ ਕੱਟ ਕਰ ਲਾ, ਬਸ ਆਪਾਂ ਗੱਲਬਾਤ ਕਰ ਲਗੇ। Hello sir. ਹਾਂਜੀ ਹਾਂਜੀ। ਉਹ ਨਹੀਂ ਜੀ, ਮੈਂ ਤਾਂ ਇੱਥੇ ਖਬਰ ਕਰੀ ਜਾਂਦਾ ਸੀ ਹਸਪਤਾਲ ਕੋਲੇ ਜੀ। ਹਾਂ, ਉੱਥੇ ਹੀ ਉੱਥੇ ਹੀ ਹਾਂ ਜੀ। ਹਾਂਜੀ ਹਾਂਜੀ। ਉਹ ਨਹੀਂ ਜੀ, ਤੁਹਾਨੂੰ ਹੀ ਭੇਜੂੰਗਾ ਸਭ ਤੋਂ ਪਹਿਲਾਂ, ਤੁਹਾਡੇ ਨਾਲ ਜਦੋਂ ਵਾਅਦਾ ਹੀ ਹੋ ਗਿਆ ਜੀ। ਨਹੀਂ, ਹਾਲਤ ਤਾਂ ਉੱਦਾਂ ਦੀ ਹੈ ਜੀ, ਕੀ ਕਰੀਏ, ਹਾਲਤ ਤਾਂ ਮਾੜੀ ਹੈ ਜੀ। ਹਾਂਜੀ ਹਾਂਜੀ। ਨਹੀਂ, ਇੱਥੇ ਤੁਹਾਨੂੰ ਹੀ ਭੇਜੂੰ ਮੈਂ ਖਬਰ, ਤੁਹਾਨੂੰ ਹੀ ਭੇਜੂੰਗਾ ਜੀ, ਬੇਫਿਕਰ ਹੋ ਜਾਓ। ਕੋਈ ਵੀ ਗੱਲ ਹੁੰਦੀ ਹੈ ਨਾ, ਫਿਰ ਉਹ ਦੱਸਣਾ ਨਹੀਂ, ਮੈਂ ਤਾਂ ਹੁਣ ਤਾਂ ਫਿਰ ਥੋੜ੍ਹਾ ਇਮੋਸ਼ਨਲ ਹੋ ਕੇ ਦੱਸਣਾ ਪੈਂਦਾ ਜੀ ਲੋਕਾਂ ਨੂੰ ਤਾਂ ਵੀ ਅਰਦਾਸਾਂ ਕਰੋ, ਐਂ ਕਰੋ, ਹੈ ਨਾ। ਵੀ ਹੁਣ ਆਪਾਂ ਇਹੋ ਜਿਹੇ ਟਾਈਮ 'ਤੇ ਐਂ ਥੋੜ੍ਹਾ ਕਹਿ ਸਕਦੇ ਹਾਂ ਲਾਇਕ ਵੀ ਉਹ ਕਮੈਂਟ ਕਰੋ। ਤਾਂ ਮੈਂ ਤਾਂ ਪਹਿਲਾਂ ਫੋਨ ਨਹੀਂ ਚੱਕਿਆ ਸੀ, ਥੋੜ੍ਹੀ ਖਬਰ ਚੱਲ ਰਹੀ। ਤੁਹਾਨੂੰ ਭੇਜੂ ਸਰ, ਪਰ ਤੁਸੀਂ ਮੈਂ ਰਿਕੁਐਸਟ ਆ ਵੀ ਤੁਹਾਨੂੰ ਵੀ ਪਤਾ ਖਬਰ ਚੱਲਣ ਵਾਲੀ ਆ, ਵਿਊ ਬਹੁਤ ਆਉਣਗੇ ਜੀ, ਹੈ ਨਾ, ਕਮੈਂਟ ਵੀ ਬਹੁਤ ਆਉਣਗੇ ਜੀ, ਅਤੇ ਮੈਨੂੰ ਇਸ ਵਾਰ ਪੰਜ ਹਜ਼ਾਰ ਰੁਪਈਆ ਵੱਧ ਕਰਿਓ ਜੀ। ਨਹੀਂ ਨਹੀਂ ਸਰ, ਵੇਖੋ ਖਬਰ ਵੀ ਵੇਖੋ, ਤੁਹਾਡੇ ਨਾਲ ਵਾਅਦਾ ਹੀ ਕਰ ਲਿਆ ਜੀ। ਹਾਂ, ਵੀਹ ਹਜ਼ਾਰ ਰੁਪਈਆ ਪਾ ਦਿਓ ਜੀ। ਹਾਂਜੀ ਹਾਂਜੀ, ਵੀਹ ਹਜ਼ਾਰ ਰੁਪਈਆ ਜ਼ਰੂਰ ਪਾਇਓ ਜੀ। ਹਾਂਜੀ ਹਾਂਜੀ ਸਰ, ਜ਼ਰੂਰ ਜੀ। ਜੀ ਜੀ ਜੀ, ਠੀਕ ਆ ਸਰ। ਇੱਕ ਫੋਨ ਆ ਰਿਹਾ ਵਿੱਚ, ਮੈਂ ਫਿਰ ਕਰਦਾ ਤੁਹਾਡੇ ਨਾਲ। ਹਾਂਜੀ, ਹਾਂ ਰਕੇਸ਼। ਕੁਛ ਨਹੀਂ, ਮੈਂ ਤਾਂ ਇੱਧਰ ਹਸਪਤਾਲ ਆਇਆ ਸੀ, ਖਬਰ ਜੀ ਕੱਢੀ ਜਾਂਦੇ ਸੀ। ਕਿਵੇਂ ਆ? ਉਹ ਭੇਜ ਦੂੰ, ਪਹਿਲਾਂ ਤੈਨੂੰ ਭੇਜ ਦੇ, ਤੂੰ ਸਾਲਿਆ ਬੜਾ ਲਹੂ ਪੀਨਾ। ਭੇਜ ਦੂੰ ਭੇਜ ਦੂੰ, ਪਰ ਇਸ ਵਾਰ ਪੈਸੇ ਲਊਂਗਾ, ਇਸ ਵਾਰ ਲਿਹਾਜ਼ ਨਹੀਂ ਚੱਲਣੀ ਗੀ।
ਐਡੀ ਖਬਰ ਆ, ਤੈਨੂੰ ਪਤਾ ਹੀ ਆ, ਐਡੀ ਖਬਰ ਕਿਤੇ ਐ ਮਾੜੀ ਮੋਟੀ ਆ। ਮੈਂ ਇੱਥੇ ਤੜਕੇ ਦਾ ਆਇਆ ਵਾਂ, ਮੈਂ ਰੋਟੀ ਨਹੀਂ ਖਾਧੀ, ਮੈਂ ਤੜਕੇ ਮੈਂ ਸਦੀਆਂ ਆ ਗਿਆ ਸੀ। ਮੈਂ ਕਿਹਾ ਕੋਈ ਹੋਰ ਨਾ ਆ ਜੇ ਇੱਥੇ, ਕਿਤੇ ਦੂਜੇ ਨਾ ਆ ਜਾਣ ਵੱਡੇ ਕੈਮਰੇ ਵਾਲੇ। ਮੈਂ ਤਾਂ ਤਾਂ ਇੱਥੇ ਲੈ ਕੇ ਦਵਾ ਦਾ ਮੈਨੂੰ ਆਪਣੇ ਵਾਲੇ ਮੁੰਡੇ ਨੂੰ ਮੋਬਾਈਲ, ਮੈਂ ਕਿਹਾ ਵੀ ਚੱਲ ਪਾ ਚੱਕ ਲੈ। ਮੈਂ ਤਾਂ ਚਾਹ ਨਹੀਂ ਪੀਤੀ, ਸਹੁੰ ਲੱਗੇ, ਪਹਿਲਾਂ ਖਬਰ ਮੈਂ ਹੀ ਚਲਾਈ ਆ ਕੇ ਇੱਥੇ। ਹਾਂ ਹਾਂ ਹਾਂ, ਆ ਰਹੇ ਆ ਲੀਡਰ ਕਲਾਕਾਰ ਸਾਰੇ ਇੱਥੇ ਆਈ ਜਾਂਦੇ ਆ ਯਾਰ। ਮੈਂ ਤੈਨੂੰ ਭੇਜ ਦੂੰ, ਪਰ ਇਸ ਵਾਰ ਦੂਜੂ ਆਪਣਾ ਸਿੱਧੀ ਗੱਲ ਆ ਆਪਣਾ, ਤੈਨੂੰ ਮੈਂ ਸਕੈਨਰ ਭੇਜ ਦੇਣਾ, ਪੈਸੇ ਪਾ ਦੇ। ਹਾਂ ਹਾਂ, ਸਿੱਧੀ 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 ਗੱਲ ਆ ਵੀਰੇ। ਵੇਖ ਉਹ ਫਿਰ ਹਾਂ ਹਾਂ, ਤੂੰ ਇਹ ਵੀ ਦੇਖ, ਖਬਰ ਚੱਲੂ ਬਹੁਤ ਤੇਰੀ ਪੇਜ। ਤੂੰ ਕਹਿੰਦਾ ਖਬਰਾਂ ਘੱਟ ਚੱਲਦੀਆਂ, ਖਬਰ ਚੱਲਣ ਵਾਲੀ ਆ, ਬਹੁਤ ਚੱਲੂਗੀ। ਬੇਫਿਕਰ ਹੋ ਜਾ, ਦੱਬ ਕੇ ਬੇਫਿਕਰ ਹੋ ਜਾ, ਬੇਫਿਕਰ ਹੋ ਜਾ, ਬੇਫਿਕਰ। ਕਿਹਨੂੰ? ਉਹਨੂੰ ਮੈਂ ਨਹੀਂ ਉਹਨੂੰ ਭੇਜਦਾ, ਫੇਰੀ ਫੁਰੀ ਨਹੀਂ ਭੇਜੀ ਜਾਣੀ ਖਬਰ, ਉਹਨੂੰ ਕਹਿ ਦੀ। ਹਾਂ, ਲਿਹਾਜੀ ਤੇਰਾ ਹੋਊਗਾ, ਮੇਰਾ ਕੋਈ ਲਿਹਾਜੀ ਨਹੀਂ। ਮੈਂ ਤੈਨੂੰ ਕਹੀ ਨਾ, ਮੈਂ ਤੜਕੇ ਰੋਟੀ ਨਹੀਂ ਖਾਧੀ, ਮੈਂ ਸਿੱਧਾ ਖਬਰ ਤੇ ਲੱਗਿਆ ਮੈਂ ਹੈਂ, ਮੈਂ ਭੁੱਖੇ ਪੇਟ ਖਬਰ ਕੱਢੀ ਜਾਂਦਾ, ਤੂੰ ਕਹਿੰਦਾ ਉਹਨੂੰ ਫੇਰੀ। ਮੈਂ ਨਹੀਂ ਭੇਜਣੀ ਭੁੱਜਣੀ ਖਬਰ ਭਰਾਵਾ। ਇੱਥੇ ਮੈਨੂੰ ਫੋਨ ਆਈ ਜਾਂਦੇ ਆ ਵੀ ਅਸੀਂ ਤੂੰ ਜਿੰਨੇ ਪੈਸੇ ਕਹੇਂਗਾ ਉਹਨਾਂ ਦੇ ਦੇ, ਸਾਡੇ ਨਾਲ ਚਕੋਤਾ ਕਰ ਲੈ, ਜੇ ਉਹੋ ਜਿਹੀ ਗੱਲਬਾਤ ਘਟਨਾ ਹੋ ਗਈ, ਕੋਈ ਮੌਤ ਮੂਤ ਹੋ ਗਈ, ਸਾਨੂੰ ਖਬਰ ਭੇਜਦੀ, ਮੂੰਹੋਂ ਮੰਗੇ ਪੈਸੇ ਲੈ ਲਈ। ਉਹ ਉੱਪਰ ਤੱਕ ਵੱਡੇ ਚੈਨਲਾਂ ਦੇ ਫੋਨ ਆ ਰਹੇ ਮੈਨੂੰ, ਮਰੀ ਜਾਂਦਾ ਭਕਾਈ। ਆਹੋ ਠੀਕ ਆ, ਚੱਲ ਠੀਕ ਆ, ਹੈਂ ਚੰਗਾ ਚੰਗਾ, ਕੱਢ ਲੈਣ ਦੇ ਖਬਰ ਫਿਰ। ਓਕੇ ਓਕੇ। ਐਵੇਂ ਮੂੰਹ ਚੱਕ ਕੇ ਲਾਈ ਜਾਂਦੇ ਆ ਕੰਨ ਨੇ ਵੀ ਤੁਸੀਂ ਪੈਸੇ ਪਾਓ, ਖਬਰਾਂ ਹੀ ਬਣ ਜਾਂਦੀਆਂ। ਚੱਲ ਚਲਾ ਯਾਰ।
सर एक मिनट, वो अपना यार दोस्त है एक, उसका नया चैनल है तो।
क्या हुआ? ਤੇਰਾ ਤਾਂ ਯਾਰ ਦੋਸਤ ਆ?
हाँ हाँ, तो उसे भी खबर भेज देते आप।
ਹਾਂ,
जब उसकी डेथ होगी तो भेज देना उसे भी खबर, उसका भी अच्छा।
ਸਾਲਿਆ ਤੈਨੂੰ ਵੀ ਡੈਥ ਦਾ ਲੱਗਿਆ ਪਿਆ। ਮੇਰੀ ਗੱਲ ਸੁਣ, ਪੈਸੇ ਪਵਾ ਲਾ ਤੂੰ
कोई ना, वो देता हूँ, वो पैसे डाल देगा आपको।
ਦਸ ਹਜ਼ਾਰ, ਪੰਜ ਤੂੰ ਰੱਖ ਲਈ, ਪੰਜ ਮੈਂ ਰੱਖ ਲਊ।
कोई ना कोई ना, पक्का।
ਪੱਕਾ? ਚੱਲ ਚਲਾ ਦੇ, ਇੱਕ ਵਾਰੀ ਚਲਾ ਦੇ। ਸੋ ਦੱਸ ਦੇਣੇ ਚਾਹੁੰਦੇ ਆ ਦਰਸ਼ਕਾਂ ਨੂੰ ਕਿ ਹੁਣੇ-ਹੁਣੇ ਹਸਪਤਾਲ ਦੇ ਵਿੱਚੋਂ ਇਹ ਖਬਰ ਆ ਜਿਹੜੀ ਸਾਡੇ ਤੱਕ ਪਹੁੰਚੀ ਆ, ਅਪਡੇਟ ਆ ਜਿਹੜਾ ਹਸਪਤਾਲ ਦਾ ਬੁਲੇਟਿਨ ਹੈ, ਉਹ ਤੁਹਾਨੂੰ ਨਾਲ-ਨਾਲ ਦੀ ਪਲ-ਪਲ ਦੀ ਖਬਰ ਆ ਜਿਹੜੀ ਦੇ ਰਹੇ ਆ ਕਿ ਹਾਲਤ ਆ ਜਿਹੜੀ ਉਹ ਕੁਛ ਹੱਦ ਤੱਕ ਠੀਕ ਹੈ ਤੇ ਅਫਵਾਹਾਂ ਵੀ ਜਿਹੜੀਆਂ ਉਹ ਨਾ ਫੈਲਾਓ। ਤੇ ਅੱਗੇ ਦੁਪਹਿਰ ਤੋਂ ਬਾਅਦ ਦਾ ਕੀ ਅਪਡੇਟ ਹੈ, ਅਸੀਂ ਇੱਥੇ ਪਹੁੰਚੇ ਹੋਏ ਆ, ਤੁਹਾਡੇ ਤੱਕ ਪਲ-ਪਲ ਦੀ ਖਬਰ ਆ ਜਿਹੜੀ ਉਹ ਜ਼ਰੂਰ ਆ ਜਿਹੜੀ ਲੈ ਕੇ ਆਵਾਂਗੇ। ਜੁੜੇ ਰਹੋ ਸਾਡੇ ਮੀਡੀਆ ਦੇ ਨਾਲ ਸੱਚੀਆਂ ਸੱਚੀਆਂ ਖਬਰਾਂ ਜਾਣਨ ਦੇ ਲਈ। ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੀ ਤੁਸੀਂ ਵੀਡੀਓ ਦੇਖੀ ਹੈ, ਇੱਕ ਸਮਝਾਉਣ ਦਾ ਸਾਡਾ ਤਰੀਕਾ ਇਸ ਤਰ੍ਹਾਂ ਦਾ ਹੀ ਆ। ਅਸੀਂ ਹਰ ਮਸਲੇ ਤੇ ਜਿਹੜਾ ਹੈਗਾ ਉਹਦੇ ਤੇ ਕਟਾਸ ਕੱਸਦੇ ਹਾਂ, ਕਿਉਂਕਿ ਸਾਡਾ ਫਰਜ਼ ਹੈ ਕਿ ਅਸਲੀਅਤ ਲੋਕਾਂ ਤੱਕ ਲੈ ਕੇ ਜਾਣੀ। ਪਿਛਲੇ ਦਿਨਾਂ ਦੇ ਵਿੱਚ ਬਾਈ ਰਾਜਵੀਰ ਜਵੰਦੇ ਦਾ ਜਿਹੜਾ ਐਕਸੀਡੈਂਟ ਹੋਇਆ, ਜਿਹੜਾ ਪਰਸਨ ਉਹਨੂੰ ਨਹੀਂ ਵੀ ਜਾਣਦਾ ਸੀ ਉਹ ਵੀ ਅੱਜ ਇਸ ਉਸ ਪਰਮਾਤਮਾ ਅੱਗੇ ਅਰਦਾਸ ਕਰ ਰਿਹਾ ਵੀ ਉਸ ਬਾਈ ਦੀ ਜ਼ਿੰਦਗੀ ਬਖਸ਼ ਦੇ, ਕਿਉਂਕਿ ਉਹਦੇ ਘਰੋਂ ਭੈਣ ਆ, ਮਾਂ ਤੇ ਦੋ ਬੱਚੇ ਨੇ ਛੋਟੇ ਛੋਟੇ। ਦੱਸਦੇ ਨੇ ਕਿ ਪਿਛਲੇ ਸਮੇਂ ਦੇ ਵਿੱਚ ਉਹਦਾ ਬਾਪ ਆ ਜਿਹੜਾ ਚੜ੍ਹਾਈ ਕਰ ਗਿਆ ਸੀ, ਹਨਾ। ਪਰ ਬਹੁਤ ਸਾਰੇ ਅਖੌਤੀ ਪੇਜ, ਜਿਵੇਂ ਅਸੀਂ ਵੀਡੀਓ 'ਚ ਦਿਖਾਇਆ, ਉਹਦੀ ਮੌਤ ਦੀਆਂ ਖਬਰਾਂ ਪਾਈ ਜਾਂਦੇ ਆ, ਕੋਈ ਕਿਸ ਤਰੀਕੇ ਨਾਲ ਪਾਈ ਜਾਂਦੇ ਆ। ਪਰ ਹਰ ਕਿਸੇ ਨੂੰ ਇਹ ਹੈ ਵੀ ਅਸੀਂ ਅਰਦਾਸ ਬੇਨਤੀ ਕਰੀਏ ਤੇ ਜਿਹੜਾ ਬਾਈ ਰਾਜਵੀਰ ਜਵੰਦਾ ਉਹ ਦੁਬਾਰਾ ਉਹਦੇ ਇੱਕ ਤਰ੍ਹਾਂ ਦਾ ਜਨਮ ਹੈ। ਪਰ ਆਪਾਂ ਕੋਸ਼ਿਸ਼ ਤਾਂ ਕਰੀਏ ਨਾ, ਅਫਵਾਹਾਂ ਫੈਲਾ ਕੇ ਉਹਦੇ ਚਾਹਣ ਵਾਲਿਆਂ ਨੂੰ, ਉਹਦੇ ਪਰਿਵਾਰਕ ਮੈਂਬਰਾਂ ਨੂੰ, ਉਹਦੇ ਰਿਸ਼ਤੇਦਾਰਾਂ ਨੂੰ ਤੋੜਨ ਦਾ ਯਤਨ ਨਾ ਕਰੋ। ਕਿੰਨੇ ਸਾਰੇ, ਇੱਕ ਗੱਲ ਇਹ ਵੀ ਮੈਂ ਦੱਸ ਦੇਣਾ, ਬਹੁਤ ਸਾਰੇ ਪੱਤਰਕਾਰ ਅਖੌਤੀ ਜਿਨ੍ਹਾਂ ਨੇ ਇੱਥੋਂ ਤੱਕ ਕਹਿੰਦੇ ਨੇ, ਦੱਸਣ ਦੇ ਵਿੱਚ ਆਇਆ, ਤੁਸੀਂ ਸਕਰੀਨਸ਼ਾਟ ਵੀ ਦੇਖਿਆ, ਚੱਲ ਵੀ ਰਹੇ ਆ ਵੀਡੀਓ ਤੇ, ਜਿਨ੍ਹਾਂ ਨੇ ਉੱਥੋਂ ਦੇ ਸਿਕਿਉਰਿਟੀ ਗਾਰਡਾਂ ਦੇ ਨਾਲ ਹੀ ਠੇਕਾ ਕਰ ਲਿਆ ਵੀ ਜੇ ਕੋਈ ਉਹੋ ਜਿਹੀ ਗੱਲ ਹੋਈ, ਕੋਈ ਉਹੋ ਜਿਹੀ ਘਟਨਾ ਘਟ ਗਈ, ਪਹਿਲਾਂ ਸਾਨੂੰ ਖਬਰ ਦੇ ਦੀ, ਅਸੀਂ ਦਵਾ ਦਵਾ ਜਿਹੜੀ ਆਪਣੇ ਚੈਨਲ ਤੇ ਚਲਾਵਾਂਗੇ। ਨਾਲ ਦੀ ਨਾਲ ਬੁਲੇਟਿਨ ਜਾਰੀ ਕਰੀ ਜਾਂਦੇ ਆ। ਹਾਲੇ ਡਾਕਟਰ ਇਹ ਕਹਿਣ ਵੀ ਅਠਤਾਲੀ ਘੰਟਿਆਂ ਬਾਅਦੋਂ, ਬਹੱਤਰ ਘੰਟਿਆਂ ਬਾਅਦੋਂ, ਦੋ ਦਿਨਾਂ ਬਾਅਦੋਂ ਅਸੀਂ ਜਿਹੜੀ ਉਹਦੀ ਸਥਿਤੀ ਆ ਉਹ ਭਾਈ ਤੁਹਾਡੇ ਤੱਕ ਦੱਸਾਂਗੇ। ਇੱਥੇ ਪੰਜਾਂ ਪੰਜਾਂ ਮਿੰਟਾਂ ਤੇ ਦੱਸੀ ਜਾਂਦੇ ਆ। ਐਡੀ ਤੁਹਾਡੇ ਕੋਲੇ ਕਿਹੜੀ ਦੱਸੋ ਹਨਾ ਵੀ ਰਿਪੋਰਟ ਆਈ ਜਾਂਦੀ ਆ। ਉੱਥੇ ਬਹੁਤ ਸਾਰੇ ਕਲਾਕਾਰ ਭਰਾ ਨੇ ਜਿਹੜੇ ਬੈਠੇ ਨੇ, ਉਹ ਹੁਣ ਜਿਵੇਂ ਬਾਈ ਕਨਵਰ ਗਰੇਵਾਲ ਵਰਗਿਆਂ ਨੇ ਪਿਛਲੇ ਦਿਨੀ, ਕੁਲਵਿੰਦਰ ਬਿੱਲਾ ਬਾਈ, ਜੱਸ ਬਾਜਵਾ ਹੋ ਗਿਆ, ਰਣਜੀਤ ਬਾਵਾ ਜੀ, ਸਾਰਿਆਂ ਨੇ ਦੱਸਿਆ ਵੀ ਅਫਵਾਹਾਂ ਨਾ ਫੈਲਾਓ ਯਾਰ। ਕਈ ਸ਼ਰਮ ਲਾ ਲਈ ਮੀਡੀਆ ਨੇ ਤਾਂ ਰਿਪ ਤੱਕ ਲਿਖਤਾ। ਇਹੋ ਜਿਹਾ ਮਾੜਾ ਟਾਈਮ ਕਿਸੇ ਤੇ ਪ੍ਰਮਾਤਮਾ ਲਿਆਏ ਨਾ, ਪਰ ਪਤਾ ਨਹੀਂ ਕਿਉਂ ਅਸੀਂ ਵੀ ਮੋਦੀ ਮੀਡੀਆ ਵਰਗੇ ਬਣਦੇ ਜਾਂਦੇ ਹਾਂ, ਅਸੀਂ ਵੀ ਸਿਵਿਆਂ 'ਚ ਛੱਲੀ ਭੁੰਨਣ ਵਾਲਾ ਕੰਮ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਉਹੋ ਜਿਹੀ ਖਬਰ ਆਵੇ ਤੇ ਦਵਾ ਦਵ ਲਾਇਕ, ਵਿਊ, ਕਮੈਂਟ ਲਈਏ। ਜੇ ਉਹ ਨਹੀਂ ਫਿਰ ਇੰਨਾ ਕੁਛ ਇੱਥੇ ਕੋਈ ਹੋਰ ਨਹੀਂ ਕੁਛ ਲੈ ਕੇ ਗਿਆ ਤੇ ਲੈ ਕੇ ਅਸੀਂ ਵੀ ਜਾਣਾ। ਇਹ ਹਰਾਮ ਦੀ ਕਮਾਈ ਹੁੰਦੀ ਆ। ਗਲਤ ਪੋਸਟਾਂ ਪਾ ਕੇ ਐਵੇਂ ਉਹਦੀਆਂ ਹੋਰ ਬੀਬੀਆਂ ਨਾਲ ਪੋਸਟਾਂ ਪਾ ਦਿੰਦੇ ਆ, ਉਹਦੀ ਕੁੜੀ ਆ, ਉਹਦੇ ਘਰਾਂ ਵਾਲੀ ਆ, ਉਹਦੀ ਮਾਤਾ, ਉਹਦਾ ਫਾਦਰ ਆ, ਐਵੇਂ ਅਫਵਾਹਾਂ ਫੈਲਾ ਫੈਲਾ ਕੇ ਅਜਿਹੇ ਕੰਮ ਨਾ ਕਰਿਆ ਕਰੋ। ਹੈਂ, ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੀ ਸਹੀ ਰਿਪੋਰਟ ਆ ਉਹ ਡਾਕਟਰ ਆਪ ਹੀ ਦੱਸ ਦਿੰਦੇ ਆ, ਇੱਕ ਅੱਧਾ ਵੀਰ ਦੱਸ ਦੇ। ਪਰ ਇੱਥੇ ਤਾਂ ਕਿਸੇ ਲੀਡਰ ਨੇ ਆਉਣਾ, ਕਿਸੇ ਹੋਰ ਬੰਦੇ ਨੇ ਆਉਣਾ, ਐ ਭਮੀਰੀ ਬਣੇ ਫਿਰਦੇ ਆ ਮਾਈਕ ਫੜ ਫੜ ਕੇ। ਦੱਸੋ ਯਾਰ, ਜੇ ਸਾਡਾ ਆਪਦਾ ਮਰ ਜੇ ਫਿਰ ਉੱਥੇ ਵੀ ਐ ਮੂੰਹ 'ਚ ਤੁੰਨਿਆ ਕਰੋ ਨਾ, ਉੱਥੇ ਤਾਂ ਤੁਸੀਂ ਦੱਸਦੇ ਨਹੀਂ, ਉੱਥੇ ਤਾਂ ਇੱਕ ਫੋਟੋ ਪਾ ਕੇ ਸਰ ਦਿੰਦੇ ਹੋ। ਇਸੇ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ, ਸਮਾਂ ਦੇਖਿਆ ਕਰੋ ਕਿ ਇਹੋ ਜਿਹੇ ਹਾਲਾਤ ਨੇ, ਹਰ ਥਾਂ ਤੇ ਮਾਈਕ ਮੂੰਹ 'ਚ ਤੁੰਨਣ ਦੀ ਕੋਸ਼ਿਸ਼ ਨਾ ਕਰਿਆ ਕਰੋ। Malukatv ਦਾ ਤੇ ਫਰਜ਼ ਆ ਹਮੇਸ਼ਾ ਦੇ ਵਾਸਤੇ ਤੁਹਾਨੂੰ ਇੱਕ ਆਪਣੇ ਕਰੈਕਟਰਾਂ ਦੇ ਰਾਹੀਂ, ਇੱਕ ਆਪਣੀ ਟੀਮ ਦੇ ਜ਼ਰੀਏ ਤੁਹਾਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਉਹ ਅੱਜ ਆ ਜਿਹੜੀ ਇਸ ਵੀਡੀਓ 'ਚ ਕੀਤੀ ਆ। ਅਖੌਤੀ ਪੱਤਰਕਾਰਾਂ ਤੇ ਅਖੌਤੀ ਮੀਡੀਆ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਆ। ਤੇ ਤੁਸੀਂ ਜ਼ਰੂਰ ਸਾਰੇ ਭੈਣ ਭਰਾ ਅਰਦਾਸ ਬੇਨਤੀ ਕਰਿਓ, ਹੌਸਲਾ ਕਰਿਓ ਤੇ ਉਹਨਾਂ ਪੱਤਰਕਾਰਾਂ ਨੂੰ ਵੀ ਕੁਛ ਮਾੜਾ ਮੋਟਾ ਸਮਝਾਉਣ ਦਾ ਤੁਸੀਂ ਵੀ ਯਤਨ ਕਰਿਓ। ਧੰਨਵਾਦ ਜੀ।